ਮੈਰਿਜ ਹੋਈ ਹੈ ਮੁੰਡੇ ਦੀ ਔਰ ਪਿਛਲੇ ਹਫਤੇ ਹੋਈ ਹੈ।
15 ਦਿਨ ਹੋ ਗਏ।
15 ਦਿਨ।
ਭਗਵੰਤ ਸਿੰਘ ਮਾਨ ਸਾਹਿਬ ਦੀ ਮਾਤਾ ਜੀ, ਇਹ ਉਹਨਾਂ ਦੀ ਵਾਈਫ ਹੈ। ਇਹ ਦੇਖੋ, ਉਹਨਾਂ ਦੀ ਵਾਈਫ ਹੈ। ਇਹ ਮਾਤਾ ਸਰਦਾਰ ਭਗਵੰਤ ਸਿੰਘ ਉਹਨਾਂ ਦੀ ਮਾਂ ਉਸ ਵਿਆਹ 'ਚ ਆਈ ਹੈ।
ਸਪੀਕਰ ਸਾਹਿਬ।
ਇਹ ਸਪੀਕਰ ਸਾਹਿਬ ਵੀ ਉਹਦੇ 'ਚ ਹੈਗੇ ਆ।
ਅਮਿਤ ਰਤਨ।
ਅਮਿਤ ਰਤਨ ਕੋਟ ਫੱਤਾ ਵੀ ਇਹਦੇ 'ਚ। ਹਾਂ ਸਰ, ਅਮਿਤ ਰਤਨ ਕੋਟ ਫੱਤਾ ਵੀ ਹੈਗਾ।
ਆ ਭੰਗੜਾ ਪਾ ਰਹੀ ਮਾਤਾ ਉਹਦੀ।
ਆ ਹੁਣ ਤੁਸੀਂ ਦੱਸੋ ਕਿ ਬਈ ਮਾਤਾ ਭੰਗੜਾ ਪਾ ਰਹੀ ਹੈ।
ਮਾਤਾ ਦੀ ਭੰਗੜਾ।
ਸਵਾਲ ਇਹ ਹੈ, ਇਹ ਨਾਲ ਦੇਖੋ, ਐਮਐਲਏ ਨਾਲ ਫੋਟੋ ਉੱਥੇ ਮੈਰਿਜ ਦੀ।
ਆ 34 ਐਮਐਲਏ ਖੜੇ ਨਾਲ। 34 ਐਮਐਲਏ।
34 ਐਮਐਲਏ ਖੜੇ ਆ। ਲਓ ਜੀ, ਲਓ ਜੀ, ਲਓ।
ਦਮਨ ਦੇ ਘਰ ਕਦੋਂ ਆਣਾ?
ਆ ਜੀ ਉਹਦੀ ਮਿਸਿਸ ਖੜੀ ਉਹਦੀ।
ਇਹ ਹੈਂ?
ਮਿਸਿਸ ਸਿੰਗਲਾ ਨਾਲ ਖੜੀ ਹੈ।
ਇਹ ਵਿਜੇ ਸਿੰਗਲਾ, ਮਿਸਿਸ ਸਿੰਗਲਾ ਨਾਲ ਉਹਨਾਂ ਦੀ ਧਰਮ ਪਤਨੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ, ਉਹ ਵੀ ਖੜੀ ਹੈ। ਮਤਲਬ ਇਹ ਹੈ, ਇੱਕ ਪਾਸੇ ਤੇ ਅਸੀਂ ਕਹਿੰਦੇ ਆ ਕਿ ਭ੍ਰਸ਼ਟਾਚਾਰ ਦੇ ਖਿਲਾਫ ਅਸੀਂ ਖਤਮ ਕਰਨਾ ਹੈ, ਤੇ ਵਿਆਹਾਂ ਤੇ ਵੀ ਜਾ ਰਹੇ ਹਾਂ ਉਹਨਾਂ ਦੀਆਂ, ਉਹਨਾਂ ਦੇ ਫੰਕਸ਼ਨ ਵੀ ਅਟੈਂਡ ਕਰ ਰਹੇ ਵਿਜੇ ਸਿੰਗਲਾ ਦੇ। ਆਪ ਤੁਸੀਂ ਦੋਸ਼ੀ ਬਣਾਇਆ ਉਹਨੂੰ, ਆਪ ਤੁਸੀਂ ਉਹਨੂੰ ਸੈਕ ਕੀਤਾ, ਫਿਰ ਤੁਸੀਂ ਅੱਜ ਵਿਆਹ ਤੇ ਕਿਉਂ ਜਾ ਰਹੇ ਹੋ? ਔਰ ਇਹ ਸਾਰਾ ਜਿਹੜਾ ਹੈਗਾ ਕਿ ਭ੍ਰਸ਼ਟਾਚਾਰ ਦਾ ਮਾਮਲਾ, ਪਿਛਲੇ ਦਿਨੀ ਸ਼ੀਤਲ ਅੰਗੁਰਾਲ ਉਹਨਾਂ ਨੇ ਵੀ ਆਡੀਓ ਕਲਿੱਪ ਸੀਗੀ ਇਹਨਾਂ ਕੋਲ, ਜਿਹਦੇ ਚ ਰਮਨ ਅਰੋੜਾ ਉਹਨੀ ਕੁਝ ਡਿਮਾਂਡ ਕਰ ਰਹੇ ਆ, ਕੁਝ ਹਫਤਾ ਵਸੂਲੀ ਤੇ ਗੱਲ ਕਰ ਰਹੇ ਆ। ਸੋ ਸਾਰੀਆਂ ਚੀਜ਼ਾਂ ਮੈਂ ਤਾਂ ਕਿਹਾ ਕਿ ਬਈ ਜਿਹੜੇ ਪਹਿਲੇ ਵੀ ਸੀਗੇ ਕੇਸ, ਭ੍ਰਸ਼ਟਾਚਾਰ ਦੇ ਕੇਸ ਸੀਗੇ, ਭ੍ਰਸ਼ਟਾਚਾਰ ਦੇ ਜਿਹੜੇ ਐਮਐਲਏ ਹੈਗੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਖਿਲਾਫ ਹੀ ਕੇਸ ਸੀਗੇ, ਤਾਂ ਕਿਤੇ ਸਿੱਟੇ ਤੇ ਨਹੀਂ ਪੁੱਜੇ। ਤੇ ਹੁਣ ਜਿਹੜੀ ਜਾਂਚ ਚੱਲ ਰਹੀ ਹੈ, ਵਿਜੀਲੈਂਸ ਬਿਊਰੋ ਜਾਂਚ ਕਰ ਰਿਹਾ। ਮੈਂ ਉਮੀਦ ਕਰਾਂਗਾ ਕਿ ਇਹ ਜਾਂਚ ਜਿਹੜੀ ਹੈਗੀ ਹੈ, ਇਹ ਲੌਜੀਕਲ ਕਨਕਲੂਜਨ ਤੇ ਪੁੱਜੇ। ਧੰਨਵਾਦ। ਤੁਸੀਂ ਕਿਸੇ ਨੇ ਗੱਲ ਕਰਨੀ ਹੈ ਤਾਂ ਸਕਦੇ।
ਕਾਲੀ ਸਾਹਿਬ, ਇੱਕ ਦੱਸਣਾ ਜੀ, ਰਮਨ ਅਰੋੜਾ ਦੇ ਬੀਜੇਪੀ 'ਚ ਸ਼ਾਮਲ ਹੋਣ ਦੇ ਵਿੱਚ ਚਰਚੇ ਸੀਗੇ ਜੀ, ਤੇ ਕਿਆ ਇਸ ਤਰ੍ਹਾਂ ਦਾ ਕੁਛ ਸੀ?
ਭਾਈ ਸਾਹਿਬ, ਉਹਨੂੰ ਬਿਲਕੁਲ ਨਹੀਂ ਲੈਣਾ ਜੀ, ਨਾ ਹੀ ਚਰਚੇ। ਚਰਚੇ ਤਾਂ ਬਥੇਰੀਆਂ ਚੀਜ਼ਾਂ ਤੇ ਹੈ। ਕਿਉਂ ਜੀ?
ਕੋਈ ਮਤਲਬ
ਕੋਈ ਮਤਲਬ ਨਹੀਂ ਹੈ।
ਸਵਾਲ ਇਹ ਹੈ ਕਿ did he approach BJP?
ਹਾਂਜੀ।
Never.
Never.
Approach BJP?
Never.
Or were there any talks between Mr.
ਮੇਰੀ ਨੌਲੇਜ ਕੋਈ ਨਹੀਂ।
ਕੋਈ ਮੀਟਿੰਗ ਹੋਈ ਸੀਨੀਅਰ ਅਧਿਕਾਰੀ ਨਾਲ? ਕਿਸੇ ਨਾਲ ਮੀਟਿੰਗ ਹੋਈ ਹੈ ਜੀ?
ਹੈ?
ਕਿਸੇ ਅਧਿਕਾਰੀ ਨਾਲ ਮੀਟਿੰਗ ਹੋਈ ਜਾਂ
ਸਾਡੀ ਨੌਲੇਜ ਨਹੀਂ ਹੈ। ਹੈਂ?
ਰੂਪਾਨੀ ਸਾਹਿਬ ਨਾਲ
ਜੋ ਕਰੇਗਾ ਉਹ ਭਰੇਗਾ।
ਕਹਿੰਦੇ ਸੁਖਦੇਵ ਵਸ਼ਿਸ਼ਟ ਨੇ ਮਿਲਵਾਇਆ ਸੀ, ਇਸ ਕਰਕੇ ਪਹਿਲਾਂ ਉਹਨੂੰ ਫੜਿਆ, ਹੁਣ ਏਟੀਪੀ ਜਿਹੜੇ ਸੁਖਦੇਵ।
ਕਿਉਂਕਿ ਆਰਐਸਐਸ ਨਾਲ
ਦੇਖੋ, ਮੇਰੀ ਨੌਲੇਜ ਤਾਂ ਨਹੀਂ ਹੈ, ਜਿੱਥੇ ਤੱਕ ਸਵਾਲ ਇਹ ਹੈ।
ਮਤਲਬ ਤੁਹਾਡੀ ਕਹਿਣ ਤੋਂ ਜਲੰਧਰ ਦੇ ਇੱਕ ਵਿਧਾਇਕ ਦਾ ਨਾਮ ਵੀ ਯਾਰ, ਉਹ ਨਾਲ ਲੈ ਕੇ ਗਏ ਉਹਨਾਂ ਨੂੰ।
ਹੈਂ? ਜਲੰਧਰ ਦੇ ਵਿਧਾਇਕ ਕਿਹੜੇ?
ਮੈਂ ਕਿਹਾ ਜਲੰਧਰ ਦੇ ਵਿਧਾਇਕ ਵੀ ਤੁਹਾਡੇ ਬੀਜੇਪੀ ਦੇ ਵਿਧਾਇਕ ਹੈਗੇ।
ਸਾਡੇ ਤੇ ਹੈ ਹੀ ਨਹੀਂ ਕੋਈ ਐਮਐਲਏ।
ਅਸੀਂ ਅੱਜ ਦੋ ਹੀ ਤੇ ਬੈਠੇ ਆ।
ਬੈਠੇ ਆ।
ਇੱਕ ਆਡੀਓ ਦਾ ਜ਼ਿਕਰ ਹੋਇਆ।
ਤੁਸੀਂ
ਤਿੰਨੋਂ ਸਾਰੇ ਬੈਠੇ ਇੱਥੇ।
ਇੱਕ ਆਡੀਓ ਦਾ ਜ਼ਿਕਰ ਕੀਤਾ ਤੁਸੀਂ, ਆਡੀਓ ਜਿਹੜੀ ਕਦੋਂ ਤੱਕ ਜਨਤਕ ਹੋਏਗੀ?
ਕਿਹੜੀ?
ਹੈ ਵੀ ਨਹੀਂ ਹੋਣੀ ਹੈ? ਠੀਕ ਹੈ, ਸ਼ੀਤਲ ਅੰਗੁਰਾਲ ਜੀ ਨੇ ਇੱਕ
ਸ਼ੀਤਲ ਅੰਗੁਰਾਲ ਜੀ ਨੇ ਉਦੋਂ ਡਿਊਰਿੰਗ ਬਾਈ ਪਹੁੰਚਾਤੀ।
ਜਿੱਥੇ ਪਹੁੰਚਣੀ ਸੀ ਪਹੁੰਚ ਗਈ। ਜਿੱਥੇ ਪਹੁੰਚਣੀ ਸੀ ਉੱਥੇ ਪਹੁੰਚ ਗਈ ਹੈ।
ਪਹੁੰਚਾਤੀ ਉਹਨਾਂ ਨੇ।
ਤੇ ਅੱਜ ਜੇ ਜਿੱਥੇ ਮੈਂ ਲੇਟ ਪਹੁੰਚਿਆ, ਜਿਹੜਾ ਡਿਸੀਜਨ ਹੈ ਵੀ ਇਹ ਪ੍ਰਮਾਤਮਾ ਦਾ ਹੀ ਅੱਗੇ ਅਰਦਾਸ ਸੀ, ਇਸ ਕਾ ਜਲੰਧਰ ਦੇ ਲੋਕਾਂ ਦੀ ਸੱਚਾਈ ਸਾਹਮਣੇ ਆ ਚੁੱਕੀ ਹੈ।
ਮਤਲਬ ਤੁਸੀਂ ਕਹਿੰਦੇ ਕਿ ਉਹ ਆਡੀਓ ਦੇ ਸਿਰ ਤੇ ਹੀ
ਹਜੇ ਹੋਰ ਵੀ ਬਹੁਤ ਕੁਝ ਆਉਣ ਵਾਲਾ ਹੈ।
ਹੁਣ ਤੁਸੀਂ ਕਿਸੇ ਹੋਰ ਦੀ
ਸ਼ੀਤਲ ਜੀ, ਇਹਨਾਂ ਨੂੰ ਜਨਤਕ ਕਿਉਂ ਨਹੀਂ
ਕਿਸੇ ਹੋਰ ਦੀ ਅਰਦਾਸ ਚੱਲ ਰਹੀ ਹੈ?
ਗੱਲ ਹੈ ਜਿੱਥੇ ਪਹੁੰਚਾਣੀ ਸੀਗੀ ਪਹੁੰਚਾਤੀ ਹੈ, ਜਿੱਥੇ ਪਹੁੰਚਾਣੀ ਸੀ ਪਹੁੰਚਾਤੀ। ਹੁਣ ਆਪਾਂ ਇਸ ਗੱਲ ਦੇ ਵਿੱਚ ਇਸ਼ੂ ਨਾ ਕਰੀਏ। That is a matter of investigation. ਉਹਨਾਂ ਜਿੱਥੇ ਪਹੁੰਚਾਣੀ ਸੀ ਪਹੁੰਚਾਤੀ, ਗੱਲ ਖਤਮ ਹੋ ਗਈ।
ਜਲਦੀ।
ਜਿੱਥੇ ਪਹੁੰਚੀ ਹੈ ਉੱਥੋਂ ਦੀ ਉੱਥੋਂ ਤੱਕ ਨਾ ਜਨਤਾ ਤੱਕ ਪਹੁੰਚੇਗੀ ਨਾ ਫਿਰ।
ਗੱਲ ਇਹ ਹੈਗਾ, ਜਿਹੜੀ ਗੱਲ ਚਰਚਾ ਹੈ ਕਿ ਵੀ ਕੋਈ ਮਿਲੇ ਆ ਪੂਰੇ ਵਿਧਾਇਕ, ਹੁਣ ਭੰਡਾਰੀ ਜੀ ਬੈਠੇ ਆ, ਕੋਈ ਮਤਲਬ ਨਹੀਂ ਹੈ।
ਸਾਰੇ ਬੈਠੇ ਪੂਰੇ।
ਉਹ ਮੇਰੇ ਨਾਲ ਗਿਆ ਹੋਣਾ।
ਕੋਈ ਮੁਲਾਕਾਤ ਨਹੀਂ ਹੋਈ।
ਉਹ ਮੇਰੇ ਨਾਲ ਗਿਆ ਹੋਣਾ।
ਭਾਰਤੀ ਜਨਤਾ ਪਾਰਟੀ ਦਾ, ਇੱਕ ਮਿੰਟ, ਇੱਕ ਮਿੰਟ ਭਾਈ ਸਾਹਿਬ, ਇੱਕ ਮਿੰਟ।
ਪੀਏ ਦੀ ਵੀ ਪਾਈ ਸੀ ਸਕਰੀਨਸ਼ਾਟ ਤੁਸੀਂ।
ਇੱਕ ਮਿੰਟ, ਇੱਕ ਮਿੰਟ। ਭਾਰਤੀ ਜਨਤਾ ਪਾਰਟੀ ਦਾ ਕੋਈ ਵਿਧਾਇਕ ਕਿਤੇ ਨਹੀਂ ਗਿਆ। ਮੀਡੀਆ ਦੇ ਵਿੱਚ ਜਿਹੜੀਆਂ ਖਬਰਾਂ ਆਈਆਂ, ਬਿਲਕੁਲ ਸਰਾਸਰ ਗਲਤ ਸੀਗੀਆਂ। ਉਦੋਂ ਇੱਥੇ ਜਲੰਧਰ ਦੇ ਵਿੱਚ ਰਾਸ਼ਟਰੀ ਸੁਰੱਖਿਆ ਜਾਗਰਣ ਮੰਚ ਦੇ ਮਾਧਿਅਮ ਦੇ ਨਾਲ ਤਿਰੰਗਾ ਯਾਤਰਾ ਸੀਗੀ, ਸਭ ਲੋਕ ਉਹਦੀ ਤਿਆਰੀ 'ਚ ਲੱਗੇ ਹੋਏ ਸੀਗੇ, ਸਹਿਯੋਗ ਕਰ ਰਹੇ ਸੀਗੇ ਔਰ ਇੱਦਾਂ ਦਾ ਕੋਈ ਵਿਸ਼ੇ ਕਿਤੇ ਵੀ ਨਹੀਂ ਆਇਆ। ਸੋ
ਠੀਕ ਹੈ, ਧੰਨਵਾਦ।
ਮੈਂ ਮੈਂ
ਹੈਂ?
ਕਹਿ ਦੇਣਾ ਕੋਈ ਲਿਖ ਲਾਈਨ।
ਮੈਂ ਸ਼ੀਤਲ ਜੀ ਨੂੰ
ਕਿੱਥੇ?
ਵਿਦਿਆ ਧਾਮ ਦੇ ਪ੍ਰੋਗਰਾਮਾਂ 'ਚ ਵੀ ਸੀ।
ਸਮਾਜਿਕ ਸਮਾਜਿਕ
ਵਿਦਿਆ ਧਾਮ ਚ ਗਏ ਹੈਗੇ ਆ। ਸੋ ਉਸ ਗੱਲ ਦਾ ਵੀ ਇਤਰਾਜ਼ ਜਿੱਥੇ ਪਹੁੰਚਾਣਾ ਸੀ ਅਸੀਂ ਪਹੁੰਚਾਇਆ ਸੀ ਉਹਨਾਂ ਨੂੰ। ਅਸੀਂ ਪਹੁੰਚਾਇਆ ਸੀਗਾ, ਮੈਂ ਪਹੁੰਚਾਇਆ ਸੀਗਾ ਜਿੱਥੇ ਇਤਰਾਜ਼ ਪਹੁੰਚਾਣਾ।
ਦੇਖੋ ਜੀ, ਗੱਲ ਇਹ ਹੈਗੀ ਆ ਵੀ ਮੇਨ ਇਸ਼ੂ ਹੈਗਾ ਵਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਭਗਵੰਤ ਮਾਨ ਦੀ ਭੈਣ ਉਹਨਾਂ ਦੇ ਘਰ ਬਾਰ-ਬਾਰ ਆਂਦੀ ਰਹੀ ਹੈ, ਕਿਆ ਉਹਨਾਂ ਨੂੰ ਜਾਂਚ ਕੀਤਾ ਜਾਏਗਾ ਇਨਵੋਲਵ?
ਕੀ ਕਹਿਣ ਆਉਂਦੇ ਨੇ ਸਰ?
ਇਹ ਤੁਹਾਨੂੰ ਪਤਾ, ਤੁਸੀਂ ਪਤਾ ਕਰੋ ਨਾ, ਤੁਸੀਂ ਪਤਾ ਕਰੋ ਨਾ ਵੀ ਇੱਕ ਦੇਖੋ ਸੀਐਮ ਦੀ ਭੈਣ ਉਹਦੇ ਘਰੇ ਆਂਦੀ ਬਾਰ-ਬਾਰ ਆ ਰਹੀ ਹੈਗੀ ਹੈ, ਕਿਆ ਵਿਜੀਲੈਂਸ ਉਹਨਾਂ ਕੋਲ ਇਨਕੁਆਇਰੀ ਕਰਨਗੇ?
ਨਹੀਂ, ਕਹਿੰਦੇ ਕਰਨਾ, ਅਸੀਂ ਮੰਗ ਕਰਦੇ ਹਾਂ, ਕਰੋ।
ਜਿਹੜੀ ਤੁਸੀਂ ਗੱਲ ਇਹਦੇ ਬਾਰੇ ਸ਼ੀਤਲ ਹੋਰਾਂ ਨੇ ਉਹ ਜਿਹੜੀ ਉਦੋਂ ਆਡੀਓ ਰਿਲੀਜ਼ ਕੀਤੀ,
ਇੱਕ ਮਿੰਟ।
ਮੈਂ ਉਹੀ ਗੱਲ ਕਰਦਾ ਨਾ।
ਨਹੀਂ, ਉਹਦੇ ਚ ਇਹਨਾਂ ਨੇ ਕਲੇਮ ਕੀਤਾ ਸੀ ਮੈਂ ਹੋਰ ਕਰੂੰਗਾ, ਮੈਂ ਜਨਤਕ ਕਰੂੰਗਾ ਜੀ। ਉਹ ਹੁਣ ਉਹਨਾਂ ਨੇ ਤਾਂ ਕਹਿ ਦਿੱਤਾ ਵੀ ਜਿੱਥੇ ਪਹੁੰਚ ਗਈ, ਪਰ ਉਹ ਜਨਤਕ ਜੁਨਤਕ ਕੁਝ ਨਹੀਂ ਹੋਇਆ। ਮਤਲਬ ਜਿਹੜੀ ਪਬਲਿਕ ਡੋਮੇਨ 'ਚ ਕਲੇਮ ਕੀਤਾ ਸੀ ਬੀਜੇਪੀ ਨੇ ਵੀ ਪਾਵਾਂਗੇ, ਉਹ ਨਹੀਂ ਪਾਈਆਂ।
ਮੈਂ ਮੈਂ ਸ਼ੀਤਲ ਜੀ ਨੂੰ ਕਹੂੰਗਾ, ਤੁਹਾਨੂੰ ਗੱਲ ਕਰਨਗੇ ਉਹ ਸਾਰੀ।
ਉਹ ਦੱਸ
2 ਮਿੰਟ ਸ਼ੀਤਲ ਜੀ ਵੀ ਆਪਣਾ ਵਿਸ਼ਾ।
ਉਹਦੇ 'ਚ ਕੁਝ ਇਸ ਤਰ੍ਹਾਂ ਦਾ ਜ਼ਿਕਰ ਵੀ ਸੀਗਾ ਉਸ ਆਡੀਓ 'ਚ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਮੇਰੇ ਤੋਂ ਬਹੁਤ ਹੀ ਸੀਨੀਅਰ ਸਾਰੀ ਸਟੇਜ ਤੇ ਮੰਚ ਤੇ ਬਿਰਾਜਮਾਨ, ਸਾਹਮਣੇ ਸੀਨੀਅਰ ਪੱਤਰਕਾਰ, ਕਿ ਅੱਜ ਜਲੰਧਰ ਸ਼ਹਿਰ ਦੇ ਲੋਕ ਆਪਣੇ ਆਪ ਨੂੰ ਜਿਹੜਾ 3 ਸਾਲ ਪਹਿਲੇ ਠੱਗੇ ਗਏ ਸੀ ਨਾ, ਉਹ ਅੱਜ ਆਪਣੇ ਆਪ ਨੂੰ ਸੰਤੁਸ਼ਟ ਮਹਿਸੂਸ ਕਰ ਰਹੇ ਹੋਣਗੇ। ਉਹ ਕਿਸ ਰੂਪ 'ਚ ਠੱਗੇ ਗਏ ਸੀ, ਤੁਸੀਂ ਸਾਰੇ ਜਾਣਦੇ ਹੋ। ਇਕੱਲਾ ਸ਼ੀਤਲ ਅੰਗੁਰਾਲ ਪੀੜਤ ਨਹੀਂ ਹੈ। ਹਰ ਚੀਜ਼ ਦਾ ਜਿਹੜਾ ਮੈਨੂੰ ਪਤਾ, ਮੇਰੇ ਤੋਂ ਜ਼ਿਆਦਾ ਤੁਹਾਨੂੰ ਵੀ ਪਤਾ, ਮੇਰੇ ਤੋਂ ਜ਼ਿਆਦਾ ਸਰਕਾਰ ਨੂੰ ਵੀ ਪਤਾ। ਪਰ ਜਿਹੜਾ ਇਨਸਾਨ ਬੋਲਦਾ ਉਹ ਹਮੇਸ਼ਾ ਕਦੀ ਗੁਨੇਗਾਰ ਨਹੀਂ ਹੁੰਦਾ। ਪਰ ਜੋ ਜੋ ਮੇਰੇ ਕੋਲ ਸੀ, ਮੈਂ ਤੜਫ ਕੇ ਕਹਿੰਦਾ ਸੀ, ਮੁੱਖ ਮੰਤਰੀ ਸਾਹਿਬ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੀ ਸਰਕਾਰ ਦੇ ਇੱਕ ਐਮਐਲਏ ਖਿਲਾਫ ਕਾਰਵਾਈ ਕੀਤੀ ਹੈ। ਹਜੇ ਇਹਦੇ ਤੋਂ ਬਾਅਦ ਬਹੁਤ ਵੱਡੀਆਂ ਜਿਹੜੀਆਂ ਲਾਈਨਾਂ ਲੱਗਣੀਆਂ ਅੱਗੇ। ਜਲੰਧਰ ਸ਼ਹਿਰ ਦੇ ਵਿੱਚ ਜੋ ਅੱਜ ਇੰਡਸਟਰੀ ਦੇ ਨਾਲ, ਜੋ ਵਪਾਰੀਆਂ ਦੇ ਨਾਲ, ਜੋ ਦੁਕਾਨਦਾਰਾਂ ਦੇ ਨਾਲ, ਜੋ ਵਪਾਰੀਆਂ ਦੇ ਨਾਲ ਜਿਸ ਤਰੀਕੇ ਦਾ ਅੱਜ ਉਹਨਾਂ ਦੇ ਨਾਲ ਬਿਹੇਵ ਕੀਤਾ ਜਾ ਰਿਹਾ, ਤੁਸੀਂ ਸਾਰੇ ਜਾਣਦੇ ਹੋ। ਪਰ ਮੇਰੀ ਜਿਹੜੀ ਆਡੀਓ, ਜਿਹੜੇ ਮੇਰੇ ਕੋਲ ਐਵੀਡੈਂਸ ਸੀ, ਅੱਜ ਵੀ ਜੇ ਕੋਈ ਵਿਜੀਲੈਂਸ ਨੂੰ ਕੋਈ ਕਮੀ ਲੱਗਦੀ ਹੈ, ਮੈਂ ਸਾਰੇ ਮੀਡੀਆ ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਭਾਰਤੀ ਜਨਤਾ ਪਾਰਟੀ ਪੂਰਾ ਸਹਿਯੋਗ ਦੇਣ ਨੂੰ ਤਿਆਰ ਬੈਠੀ ਹੈ। ਕਿਸੇ ਵੀ ਤਰੀਕੇ ਦਾ ਹੋਵੇ, ਉਹ ਕੋਈ ਐਮਐਲਏ ਸੈਂਟਰ ਦਾ ਹੋਵੇ, ਉਹ ਐਮਐਲਏ ਜਲੰਧਰ ਵੈਸਟ ਦਾ ਹੋਵੇ, ਉਹ ਕੋਈ ਹਲਕਾ ਇੰਚਾਰਜ ਹੋਵੇ, ਉਹ ਆਮ ਆਦਮੀ ਪਾਰਟੀ ਦਾ ਕੋਈ ਵਰਕਰ ਹੋਵੇ, ਜਿਹਦੇ ਬਾਰੇ ਉਹ ਕਹਿਣਗੇ, ਉਹਦੇ ਬਾਰੇ ਜਿਹੜਾ ਸਾਡੇ ਕੋਲ ਐਵੀਡੈਂਸ ਹੋਏਗਾ, ਅਸੀਂ ਜਨਤਾ ਦੇ ਵਿੱਚ ਜਾ ਕੇ ਦੇਣ ਨੂੰ ਤਿਆਰ ਹੈ। ਪਰ ਤੁਸੀਂ ਜਾਣਦੇ ਹੋ ਕਿ ਜਿਹੜਾ ਪਿਛਲੇ ਦਿਨੀ ਓਪੋਜੀਸ਼ਨ ਦੇ ਇੱਕ ਲੀਡਰ ਪ੍ਰਤਾਪ ਬਾਜਵਾ ਨੇ ਵੀ ਬੋਲਿਆ ਸੀ, ਉਹਨਾਂ ਦਾ ਕੀ ਹਾਲਾਤ ਕੀਤੇ ਆ। ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਆਡੀਓ ਚਲਾਉਣਾ ਚਾਹਾਂ ਫੇਸਬੁੱਕ ਤੇ, ਤੇ ਮੈਨੂੰ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਉਹ ਮੇਰੇ ਜਿਹੜੇ ਐਵੀਡੈਂਸ ਹੈ ਉਹ ਲੀਗਲ
ਹਾਂ,
ਦੇਤੀ ਆਪਾਂ,
ਹੈ।
ਦੇਤੇ
ਨਹੀਂ ਦੇਤੇ ਆਪਾਂ, ਛੱਡ ਬਸ ਕੱਲ ਬਸ ਨੂੰ।
ਜਿੱਥੇ ਮੈਂ ਦੇਣੇ ਸੀ, ਜਿੱਥੇ ਮੈਂ ਡਾਕੂਮੈਂਟ ਪਹੁੰਚਾਣੇ ਸੀ, ਉਹ ਮੈਂ ਸਾਰਾ ਕੁਝ ਦੇ ਚੁੱਕਾ। ਇਹਦਾ ਜਿਹੜਾ ਅਗਲਾ ਜਿਹੜਾ ਇਨਵੈਸਟੀਗੇਸ਼ਨ ਦਾ ਜਿਹੜਾ ਪਾਰਟ ਹੈ, ਉਹ ਵਿਜੀਲੈਂਸ ਹੈ। ਤੇ ਇੱਕ ਚੀਜ਼ ਮੈਂ ਜ਼ਰੂਰ ਕਹਾਂਗਾ ਕਿ 3 ਲੋਕ ਪਹਿਲੇ ਵੀ ਫੜੇ ਗਏ ਸੀ, ਪਰ ਜਲੰਧਰ ਸ਼ਹਿਰ ਦੇ ਵਿੱਚ ਜਿਹੜੇ ਇਨਸਾਨ ਦੇ ਉੱਤੇ ਕਾਰਵਾਈ ਕੀਤੀ ਹੈ, ਉਹਨਾਂ ਦੇ ਖਿਲਾਫ ਐਡਵਾਂਸ ਐਵੀਡੈਂਸ ਜਿਹੜੇ ਆ ਉਹ ਕੋਰਟ 'ਚ ਹੋ ਚੁੱਕੇ ਆ।
ਸ਼ੀਤਲ ਜੀ, ਤੁਸੀਂ ਵੀ ਜਦੋਂ ਪਾਰਟੀ ਛੱਡੀ ਸੀ ਉਦੋਂ ਇੱਕ ਗੱਲ ਕੀਤੀ ਸੀ ਕਿ ਪਾਰਟੀ ਵਿੱਚ ਵਿਧਾਇਕਾਂ ਦੀ ਸੁਣਵਾਈ ਹੈ ਨਹੀਂ, ਉਹਦੇ ਬਾਰੇ।
ਧੰਨਵਾਦ ਕਰੀਏ, ਧੰਨਵਾਦ ਕਰੀਏ।
ਬਿਲਕੁਲ ਨਹੀਂ ਹੈ ਜੀ, ਬਿਲਕੁਲ ਨਹੀਂ,
ਚਲੋ, ਬਹੁਤ ਬਹੁਤ ਧੰਨਵਾਦ। ਆਓ ਚਾय ਪੀ ਕੇ ਜਾਣਾ ਸਰ।
ਜਲਪਾਨ ਦੀ ਵਿਵਸਥਾ ਮੈਂ ਕਰ।
ਸਭ ਕੁਝ ਚਲਾ ਗਿਆ।
ਸਾਰੇ ਸਾਥੀਆਂ ਨੂੰ ਨਿਵੇਦਨ ਹੈ ਕਿ ਜਲ ਆਪ ਸਭ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਦੇ ਸਾਰੇ ਸਾਥੀ ਇੱਥੇ ਆਏ ਹੋ। ਤੁਹਾਡਾ ਅੱਜ ਦੀ ਇਸ ਵਿਸ਼ੇਸ਼ ਪ੍ਰੈਸ ਕਾਨਫਰੰਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਲੰਧਰ ਸ਼ਹਿਰੀ ਤੁਹਾਡਾ ਸਵਾਗਤ ਕਰਦੀ ਹੈ। ਅੱਜ ਦੀ ਇਹ ਜਿਹੜੀ ਪ੍ਰੈਸ ਵਾਰਤਾ ਹੈ, ਜਿਹਨੂੰ ਮੁੱਖ ਰੂਪ ਦੇ ਵਿੱਚ ਸਾਡੇ ਪੰਜਾਬ ਦੇ ਪੂਰਵ ਪ੍ਰਧਾਨ ਤੇ ਪੰਜਾਬ ਦੇ ਪੂਰਵ ਦੇ ਵਿੱਚ ਮੰਤਰੀ ਰਹੇ ਸ਼੍ਰੀਮਾਨ ਮਨੋਰੰਜਨ ਕਾਲੀਆ ਜੀ ਸੰਬੋਧਨ ਕਰਨਗੇ। ਉਹਨਾਂ ਦੇ ਨਾਲ ਪੂਰਵ ਵਿਧਾਇਕ ਕਿਸ਼ਨਦੇਵ ਭੰਡਾਰੀ ਜੀ, ਪੰਜਾਬ ਦੇ ਉਪ ਪ੍ਰਧਾਨ ਸ਼ੀਤਲ ਅੰਗੁਰਾਲ ਜੀ, ਬਰਾੜ ਸਾਹਿਬ, ਅਵਿਨਾਸ਼ ਜੀ, ਪਾਰਟੀ ਦੇ ਮਹਾਮੰਤਰੀ ਅਸ਼ੋਕ ਸਰੀਨ ਜੀ, ਗੋਲਡੀ ਜੀ, ਭਾਰਤੀ ਜਨਤਾ ਪਾਰਟੀ ਵੱਲੋਂ ਪਾਰਸ਼ਦ ਦਲ ਦੇ ਨੇਤਾ ਮਨਜੀਤ ਸਿੰਘ ਟੀਟੂ ਜੀ। ਆਪਾਂ ਨੂੰ ਪਤਾ ਹੀ ਹੈ ਕਿ ਅੱਜ ਜਿਹੜਾ ਘਟਨਾਕ੍ਰਮ ਜਲੰਧਰ ਦੇ ਵਿੱਚ ਹੋਇਆ ਹੈ, ਜਲੰਧਰ ਸੈਂਟਰਲ ਦੇ ਜਿਹੜੇ ਵਿਧਾਇਕ ਨੇ, ਜਿਨ੍ਹਾਂ ਦੇ ਘਰ ਵਿਜੀਲੈਂਸ ਦੀ ਰੇਡ ਹੋਈ ਹੈ, ਔਰ ਇਹ ਸਰਕਾਰ ਜਿਹੜੀ ਬਦਲਾਵ ਦੀ ਸਰਕਾਰ ਸੀਗੀ, ਔਰ ਇਹ ਜਿਹੜਾ ਸਾਰਾ ਘਟਨਾਕ੍ਰਮ ਹੈ, ਇਹਦੇ ਲਈ ਸਾਰੀ ਜਾਣਕਾਰੀ ਜਿਹੜੀ ਹੈ ਉਹ ਮਨੋਰੰਜਨ ਕਾਲੀਆ ਜੀ ਤੁਹਾਡੇ ਨਾਲ ਸਾਂਝੀ ਕਰਨਗੇ। ਹੁਣ ਮੈਂ ਤੁਹਾਡੇ ਤੇ ਉਹਨਾਂ ਦੇ ਵਿੱਚ ਜ਼ਿਆਦਾ ਸਮੇਂ ਨਾ ਲੈਂਦਾ ਹੋਇਆ ਮੈਂ ਸਿੱਧਾ ਮਨੋਰੰਜਨ ਕਾਲੀਆ ਜੀ ਨੂੰ ਨਿਵੇਦਨ ਕਰਾਂਗਾ ਕਿ ਉਹ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ।
ਸਾਥੀਓ, ਅੱਜ ਸਵੇਰ ਦਾ ਹੀ ਖਬਰਾਂ ਦਾ ਬਾਜ਼ਾਰ ਗਰਮ ਹੈ ਜਲੰਧਰ ਦੇ ਵਿੱਚ ਕਿ ਜਲੰਧਰ ਸੈਂਟਰਲ ਦੇ ਵਿਧਾਇਕ ਸ਼੍ਰੀ ਰਮਨ ਅਰੋੜਾ, ਉਹਨਾਂ ਦੇ ਘਰ ਵਿਜੀਲੈਂਸ।